ਪਠਾਨਕੋਟ ਜ਼ਿਲ੍ਹਾ ਕੰਪਲੈਕਸ ਵਿਖੇ ਜ਼ਿਲ੍ਹਾ ਪਠਾਨਕੋਟ ਦੇ ਸਾਰੇ ਸਾਬਕਾ ਸੈਨਿਕ ਪਟਿਆਲਾ ਦੇ ਵਿੱਚ ਜੋ ਮੰਦਭਾਗੀ ਘਟਨਾ ਵਾਪਰੀ ਹੈ, ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਨਾਲ ਪੁਲਿਸ ਕਰਮਚਾਰੀਆਂ ਦੇ ਵੱਲੋਂ ਮਾਰ ਕੁਟਾਈ ਕੀਤੀ ਗਈ ਹੈ ਤੇ ਉਸੀ ਘਟਨਾ ਦੇ ਕੜੀ ਦੇ ਵਿੱਚ ਜਿਹੜਾ ਹੈ ਉਸ ਮੰਦਭਾਗੀ ਘਟਨਾ ਤੋਂ ਦੁਖੀ ਹੋ ਕੇ, ਦੁਖੀ ਮਹਿਸੂਸ ਕਰਦੇ ਹੋਏ ਕਰਮਚਾਰੀਆਂ ਦੇ ਵੱਲੋਂ ਜਿਹੜਾ ਇਕੱਠ ਕੀਤਾ ਗਿਆ ਹੈ ਤੇ ਇਸ ਮੌਕੇ ਤੇ ਬੇਰੋਕ ਹਮਲੇ ਦੇ ਵਿੱਚ ਸ਼ਾਮਿਲ ਪੁਲਿਸ ਦੇ ਵਿਵਹਾਰ ਦੀ ਨਿਰੱਖਣ ਨਿਰੇਖੀ ਜਿਹੜੀ ਹੈ ਉਹ ਕੀਤੀ ਗਈ ਹੈ। ਦੱਸ ਦਈਏ, ਜ਼ਿਲ੍ਹਾ ਪੁਲਿਸ ਦੇ ਦਰਜੇ ਦਾ ਆਚਰਣ ਵੀ ਇਸ ਦੇਸ਼ ਦੇ ਕਾਨੂੰਨ ਦੀ ਪਾਲਣਾ ਕਰਨ ਵਾਲੇ ਨਾਗਰਿਕਾਂ ਵਿੱਚ ਗੰਭੀਰ ਚਿੰਤਾਵਾਂ ਪੈਦਾ ਕਰਦਾ ਹੈ ਕਿ ਢੁਕਵੇਂ ਪੱਧਰਾਂ ਤੇ ਧਿਆਨ ਦੇਣ ਦੀ ਲੋੜ ਹੈ। ਦੇਸ਼ ਦੇ ਅਨੁਸ਼ਾਸਿਤ ਯੂਨੀਫਾਰਮਡ ਫੋਰਸਸ ਨੂੰ ਜਿਹੜਾ ਹੈ ਉਹ ਸ਼ਾਮਲ ਕਰਨ ਵਾਲੀ ਇੱਕ ਕੁਦਰਤ ਦੀ ਘਟਨਾ ਨਾ ਸਿਰਫ ਬਹੁਤ ਹੀ ਨਿੰਦਣਯੋਗ ਹੈ, ਬਲਕਿ ਰਾਸ਼ਟਰੀ ਸੁਰੱਖਿਆ ਤੇ ਵੀ ਗੰਭੀਰ ਪ੍ਰਭਾਵ ਪਾ ਸਕਦੀ ਹੈ। ਕਰਨਲ ਪੁਸ਼ਪਿੰਦਰ ਸਿੰਘ ਬਾਠ ਅਤੇ ਉਹਨਾਂ ਦੇ ਪਰਿਵਾਰ ਦੇ ਨਾਲ ਇਕਜੁੱਟਤਾ ਜ਼ਾਹਰ ਕਰਨ ਅਤੇ ਉਹਨਾਂ ਦੀ ਪ੍ਰਤੀਨਿਧਤਾ ਬਾਰੇ ਸਿਵਲ ਪ੍ਰਸ਼ਾਸਨ ਨੂੰ ਜਾਣੂ ਕਰਵਾਉਣ ਦੇ ਲਈ ਸਾਰੀਆਂ ਸਾਬਕਾ ਸਰਵਿਸ ਸੰਸਥਾਵਾਂ ਅੱਜ ਇੱਥੇ ਇਕੱਤਰਿਤ ਹੋਈਆਂ ਨੇ ਤੇ ਉੱਥੇ ਹੀ ਯੂਟੀ ਕਮਿਸ਼ਨਰ ਪਠਾਨਕੋਟ, ਏਐਸਐਮ ਇੱਕ ਸੁਤੰਤਰ ਜਾਂਚ ਅਤੇ ਪੀੜਿਤ ਅਧਿਕਾਰੀਆਂ ਅਤੇ ਉਹਨਾਂ ਦੇ ਪਰਿਵਾਰ ਨੂੰ ਤੁਰੰਤ ਨਿਆਂ ਦੇਣ ਦੀ ਜਿਹੜੀ ਹੈ ਉਹ ਮੰਗ ਇੱਥੇ ਕੀਤੀ ਜਾ ਰਹੀ ਹੈ। ਤੇ ਦੱਸ ਦਈਏ, ਇਸ ਮੌਕੇ ਤੇ ਅਪਰਾਧ ਵਿੱਚ ਸ਼ਾਮਿਲ ਗਲਤ ਪੁਲਿਸ ਕਰਮਚਾਰੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਸੰਬੰਧਿਤ ਅਧਿਕਾਰੀਆਂ ਤੇ ਰਾਜ ਸਰਕਾਰ ਤੋਂ ਭਰੋਸਾ ਦਿਵਾਇਆ ਗਿਆ ਹੈ ਕਿ ਅਜਿਹੇ ਉੱਚ ਅਧਿਕਾਰੀਆਂ ਦੇ ਵਿਵਹਾਰ ਲਈ ਜਿਹੜਾ ਹੈ ਕਿਸੇ ਵੀ ਹਾਲਤ ਦੇ ਵਿੱਚ ਜਿਹੜਾ ਹੈ ਉਹ ਇਸ ਤਰ੍ਹਾਂ ਵਿਵਹਾਰ ਜਿਹੜਾ ਹੈ ਉਹ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਤੇ ਆਓ ਗੱਲਬਾਤ ਕਰਦੇ ਹਾਂ ਇਸ ਮੌਕੇ ਤੇ ਮੌਜੂਦ ਅਖਿਲ ਭਾਰਤੀ ਪੂਰਵ ਸੈਨਿਕ ਸੇਵਾ ਪਰਿਸ਼ਦ ਪੰਜਾਬ ਦੇ ਮੈਂਬਰਾਂ ਦੇ ਨਾਲ, ਕਿਸ ਤਰ੍ਹਾਂ ਦੀ ਮੰਗ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਕੀ ਜਾਣਕਾਰੀ ਉਹਨਾਂ ਨੇ ਇਸ ਬੈਠਕ ਦੇ ਵਿੱਚ, ਇਸ ਪ੍ਰੈਸ ਕਾਨਫਰੰਸ ਦੀ ਜਿਹੜੀ ਹੈ ਉਹ ਸਾਂਝੀ ਕੀਤੀ।
ਪਟਿਆਲਾ 'ਚ ਜਿਹੜੀ ਘਟਨਾ ਹੋਈ ਹੈ, ਬੜੀ ਮੰਦਭਾਗੀ ਹੈ। ਇੱਕ ਦੋ ਡਿਸਿਪਲਿਨ ਫੋਰਸਸ ਦੇ ਵਿੱਚ ਇਸ ਤਰ੍ਹਾਂ ਦਾ ਕੰਮ ਨਹੀਂ ਹੋਣਾ ਚਾਹੀਦਾ ਔਰ ਅਗਰ ਐਸਾ ਕੰਮ ਹੁੰਦਾ ਹੈ ਤਾਂ ਇਮੀਡੀਏਟਲੀ ਉਸੇ ਵੇਲੇ ਉਸ ਦਾ ਜਿਹੜਾ ਹੱਲ ਨਿਕਲਣਾ ਚਾਹੀਦਾ ਸੀ, ਕਿਉਂਕਿ ਉਸ ਦਾ ਹੱਲ ਨਹੀਂ ਨਿਕਲਿਆ। ਪੀੜਿਤ ਪਰਿਵਾਰ ਨੂੰ 13 ਤਰੀਕ ਤੋਂ ਲੈ ਕੇ ਅੱਜ ਤੱਕ ਹਾਲੇ ਤੱਕ ਕੋਈ ਵੀ ਨਿਆਂ ਨਹੀਂ ਮਿਲਿਆ। ਇਸ ਕਾਰਨ ਇਹਦਾ ਜਿਹੜੇ veteran community, ex serviceman Pathankot district ਦੇ ਔਰ ਬਾਕੀ ਵੀ ਸਾਰੇ ਦੇਸ਼ ਦੇ, ਉਹਨਾਂ ਦੇ ਮਨ 'ਚ ਬਹੁਤ ਰੋਸ਼ ਹੈ। ਅਸੀਂ ਉਹੀ ਰੋਸ਼ ਪ੍ਰਗਟ ਕਰਨ ਇੱਥੇ ਆਏ ਹਾਂ ਤੇ ਇਸ ਮੈਮੋਰੰਡਮ ਦੇ ਰਾਹੀਂ ਡੀਸੀ ਸਾਹਿਬ ਦੇ ਥਰੂ ਅਸੀਂ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾਉਣਾ ਚਾਹੁੰਦੇ ਹਾਂ।
पटियाला में जो एक मंदभागी घटना हुई है, एक हमारे सर्विंग कर्नल के साथ पुलिस के अधिकारियों ने जो मारपीट की है, उसे लेकर पूरे देश में हल्ला मचा हुआ है। उसी कड़ी में आज पठानकोट जिला कॉम्प्लेक्स में हमारे जो वेटरन्स हैं, मेजर जनरल एसके खजूरिया सर, कर्नल ढंडवाल सर, इसके अलावा हमारे जितने वेटरन्स हैं, जिसमें एयरफोर्स, नेवी के लोग भी शामिल हैं, शहीदों के परिवार शामिल हैं, एक्स सर्विसमैन लीग के उपाध्यक्ष हैं हमारे, उनकी टीम शामिल है। सो एक जिला प्रशासन को एक मेमोरेंडम दिया गया, जिसमें अपनी एक रिजेंटमेंट शो की गई है कि अगर इस देश के अंदर, इस लोकतंत्र के अंदर हमारे सर्विंग ऑफिसर सेना के जो हैं, वही सुरक्षित नहीं है, तो आम नागरिक की जान माल की सुरक्षा कैसे हो सकती है? सो आपके माध्यम से मैं सरकार से ये विनती करता हूं कि क्योंकि अभी तक जो मौजूदा सरकार है पंजाब की, जो केंद्र सरकार है, किसी की तरफ से भी कोई बयान नहीं उसके हक में आया और उन्होंने सबने चुप्पी साधी हुई है, जिससे इसका जो मोराल का जो इनके इसका जो असर है, जो हमारे सीमा प्रहरी हैं, जो हमारे बॉर्डर पर तैनात फौजी हैं, उनके मनोबल पर पड़ रहा है। सो मेरी सरकार से अपील है कि जो एफआईआर लॉज हुई है, उसमें संगीन धाराएं जोड़ी जाएं, जो नॉन बेलेबल ऑफेंस हो, और एक सस्पेंशन का जो एक, मैं कहता हूं, आंखों में धूल डाली है, उसको कैंसिल करके उन्हें डिसमिस किया जाए, डिसमिस फ्रॉम सर्विस, ताकि भविष्य में कोई भी जो है हमारे सर्विंग ऑफिसर, जो सेना के जवान हैं, ऑफिसर्स हैं, उनके स्वाभिमान को कोई ठेस ना पहुंचा सके। सो एक बार फिर मैं जितने भी हमारे वेटरन्स आए हैं, शहीदों के परिवार आए हैं, मैं सबका उनका यहाँ आने पर हार्दिक हार्दिक धन्यवाद करता हूँ।
ਦੋ ਡਿਸਿਪਲਿਨਡ ਫੋਰਸਿਸ ਦੇ ਵਿੱਚ ਜਿਹੜਾ ਇਨਸੀਡੈਂਟ ਹੋਇਆ, ਜਿਹੜਾ ਕਿ one of the rarest incident ਆ, ਜਿਹੜਾ ਕਦੀ ਅਸੀਂ ਐਕਸਪੈਕਟ ਨਹੀਂ ਕੀਤਾ ਸੀ, ਉਹਦੇ ਰਿਲੇਟਡ ਸਾਡੇ ਪਠਾਨਕੋਟ ਦੀ ਜਿਹੜੀ ਐਕਸ ਸਰਵਿਸਮੈਨ ਕਮਿਊਨਿਟੀ, ਜਿਹਦੇ ਵਿੱਚ ਸੀਨੀਅਰ ਆਫੀਸਰਸ ਵੀ ਹੈਗੇ ਤੇ ਹੋਰ members of the armed forces ਵੀ ਹੈਗੇ ਆ, ਐਂਡ ਉਹਨਾਂ ਵੱਲੋਂ ਜੋ ਮੈਮੋਰੈਂਡਮ ਦਿੱਤਾ ਗਿਆ, ਤਾਂ ਮੈਂ ਇਸ ਮੈਮੋਰੈਂਡਮ ਨੂੰ ਸਰਕਾਰ ਤੱਕ ਪਹੁੰਚਾਊਂਗਾ। ਐਂਡ ਇਹਦੀ ਇੰਡੀਪੈਂਡੈਂਟ ਇਨਕੁਆਇਰੀ ਜੋ ਆਲਰੇਡੀ ਸਰਕਾਰ ਨੇ ਲਗਾਈ ਵੀ ਹੋਈ ਹੈ, ਐਂਡ ਇਹਨਾਂ ਦੇ ਵੀ ਜਿਹੜੇ ਪੁਆਇੰਟਸ ਆ, ਉਹਨੂੰ ਐਡ ਕਰਨ ਦੇ ਵਿੱਚ ਇੱਕ ਜਿਹੜੀ ਕੋਈ ਵੀ ਇੰਪਾਰਸ਼ਲ ਇਨਕੁਆਇਰੀ, ਉਹਦਾ ਰਿਜ਼ਲਟ ਅਸੀਂ ਸਾਰੇ ਐਕਸਪੈਕਟ ਕਰਾਂਗੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।